ਮੂਸੇ ਵਾਲੇ ਦੇ ਚੱਕਰ ਵਿੱਚ ਜਿੰਨੇ ਕਿਸੇ ਨੇ ਪਾਣੀ ਦਾ ਗਲਾਸ ਵੀ ਪਿਆਇਆ ਨਾ, ਅਸੀਂ ਉਹ ਵੀ ਮਾਰਾਂਗੇ। ਪੈਂਤੀ ਮਾਰਨੇ ਆ, ਦੋ ਮਾਰਤੇ ਆ, ਤੇਤੀ ਰਹਿ ਗਏ ਜੇ ਤੇ ਆਪਾਂ ਮਾਰਨੇ ਆ। ਕਿ ਰਾਣਾ ਬਲਾਚੌਰੀਆ ਨਜਾਇਜ਼ ਮਾਰਤਾ, ਉਹ ਕੋਈ ਨਜਾਇਜ਼ ਨਹੀਂ ਸੀ। ਉਹ ਜੱਗੂ ਤੇ ਲਾਰੈਂਸ ਦਾ ਪੂਰਾ ਕਾਲਾ ਕੰਮ ਸਾਂਭਦਾ ਸੀ ਤੇ ਪਲੇਅਰਾਂ ਤੇ ਦਬਾਅ ਰੱਖਦਾ ਸੀ ਤੇ ਉਹਨੂੰ ਕਿਹਾ ਵੀ ਗਿਆ ਸੀ ਕਿ ਪਲੇਅਰਾਂ ਨੂੰ ਨਹੀਂ ਦਬਾਉਣਾ, ਨਾ ਕੁਛ ਕਰਨਾ, ਨਾ ਤੇ ਅਸੀਂ ਕਬੱਡੀ ਤੇ ਆਪਣਾ ਕੋਈ ਕੰਟਰੋਲ ਰੱਖਣਾ ਤੇ ਨਾ ਅਸੀਂ ਕਿਸੇ ਦਾ ਰਹਿਣ ਦੇਣਾ। ਤੇ ਫਿਰ ਮੂਸੇ ਵਾਲੇ ਦਾ ਕੀ ਕਸੂਰ ਸੀ? ਇਹਨਾਂ ਨੇ ਇੱਕ ਫੇਮ ਲੈਣ ਵਾਸਤੇ ਉਹਨੂੰ ਮਾਰਤਾ, ਐਡਾ ਵੱਡਾ ਬੰਦਾ ਮਾਰ ਕੇ ਸੁੱਟਤਾ। ਉਹਦਾ ਉਹਦੀ ਤੇ ਪੰਜਾਬ ਨੂੰ ਕਿੱਡੀ ਦੇਣ ਸੀ। ਇਸ ਬੰਦੇ ਦੀ ਕੀ ਪੰਜਾਬ ਨੂੰ ਦੇਣ ਸੀ ਜਿਹੜਾ ਮਰ ਗਿਆ? ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ, ਮੈਂ ਡੋਨੀ ਬੱਲ। ਆ ਜੋ ਕੱਲ ਮੁਹਾਲੀ ਪੁਲਿਸ ਨੇ ਸਾਡਾ ਇੱਕ ਸੱਜਣ ਦਿੱਲੀ ਏਅਰਪੋਰਟ ਤੋਂ ਚੁੱਕ ਕੇ ਉਹਨੂੰ ਲਿਆ ਕੇ ਰਾਹ 'ਚ ਉਹਦੇ ਗੋਲੀ ਮਾਰਤੀ, ਗਾਂਹ ਉਹਦੇ ਕੋਲੋਂ ਉਹਦਾ ਇੱਕ ਸੱਜਣ ਲੈ ਕੇ ਉਹਨੂੰ ਉਹਨੂੰ ਮਾਰਤਾ। ਇਹ ਬਹੁਤ ਹੀ ਜ਼ਿਆਦੀ ਗਲਤ ਗੱਲ ਜੇ। ਨਾ ਇਹਨਾਂ ਦੋਵਾਂ ਬੰਦਿਆਂ ਦਾ ਸਾਡੇ ਨਾਲ ਕੋਈ ਲੈਣ ਦੇਣ ਸੀ, ਨਾ ਕੋਈ ਗੱਲ ਹੀ। ਪੁਲਿਸ ਨੇ ਬਿਲਕੁਲ ਹੀ ਸਰਕਾਰ ਦੇ ਦਬਾਅ ਦੇ ਹੇਠ ਆ ਕੇ ਬਿਲਕੁਲ ਹੀ ਨਜਾਇਜ਼ ਬੰਦਾ ਮਾਰਤਾ ਕਿ ਜਿਹਨੂੰ ਅਸੀਂ ਕੱਲ ਪਤਾ ਲੱਗਾ ਸਾਨੂੰ ਉਹ ਨਾਂ ਦਾ, ਉਹ ਨਾਂ ਦਾ ਵੀ ਸਾਨੂੰ ਪਤਾ ਨਹੀਂ ਸੀ। ਠੀਕ ਜੇ। ਬਾਕੀ ਜਿਹੜਾ ਇਹਨਾਂ ਨੇ ਪ੍ਰੋਪੋਗੰਡਾ ਉਠਾਇਆ ਕਿ ਰਾਣਾ ਬਲਾਚੌਰੀਆ ਨਜਾਇਜ਼ ਮਾਰਤਾ, ਉਹ ਕੋਈ ਨਜਾਇਜ਼ ਨਹੀਂ ਸੀ। ਉਹ ਜੱਗੂ ਤੇ ਲਾਰੈਂਸ ਦਾ ਪੂਰਾ ਕਾਲਾ ਕੰਮ ਸਾਂਭਦਾ ਸੀ ਤੇ ਪਲੇਅਰਾਂ ਤੇ ਦਬਾਅ ਰੱਖਦਾ ਸੀ, ਕਲੱਬਾਂ ਵਾਲਿਆਂ ਨੂੰ ਡਰਾਉਂਦਾ ਧਮਕਾਉਂਦਾ ਸੀ, ਆਪਣੇ ਹਿੱਸੇ ਰੱਖਦਾ ਸੀ ਫੋਨ ਕਰਵਾ ਕਰਵਾ ਕੇ। ਤੇ ਇਹ ਚੋਂ ਕਾਹਦਾ ਉਹਨਾਂ ਨਜਾਇਜ਼ ਹੋ ਗਈ? ਤੇ ਉਹਨੂੰ ਕਿਹਾ ਵੀ ਗਿਆ ਸੀ ਕਿ ਪਲੇਅਰਾਂ ਨੂੰ ਨਹੀਂ ਦਬਾਉਣਾ, ਨਾ ਕੁਛ ਕਰਨਾ, ਨਾ ਤੇ ਅਸੀਂ ਕਬੱਡੀ ਤੇ ਆਪਣਾ ਕੋਈ ਕੰਟਰੋਲ ਰੱਖਣਾ ਤੇ ਨਾ ਅਸੀਂ ਕਿਸੇ ਦਾ ਰਹਿਣ ਦੇਣਾ। ਜੋ ਮਾਂ ਖੇਡ ਕਬੱਡੀ ਆ, ਜਿੱਦਾਂ ਪਹਿਲਾਂ ਚੱਲਦੀ ਸੀ ਉਦਾਂ ਚੱਲੇ, ਕਿਸੇ ਦਾ ਉੱਤੇ ਕੰਟਰੋਲ ਨਹੀਂ ਹੋਊਗਾ ਕੋਈ। ਠੀਕ ਜੇ। ਤੇ ਜੇ ਬਾਕੀ ਗੱਲ ਕਰਦੇ ਆ ਕਿ ਮੂਸੇ ਵਾਲਾ, ਤੇ ਫਿਰ ਮੂਸੇ ਵਾਲੇ ਦਾ ਕੀ ਕਸੂਰ ਸੀ? ਇਹਨਾਂ ਨੇ ਇੱਕ ਫੇਮ ਲੈਣ ਵਾਸਤੇ ਉਹਨੂੰ ਮਾਰਤਾ, ਐਡਾ ਵੱਡਾ ਬੰਦਾ ਮਾਰ ਕੇ ਸੁੱਟਤਾ। ਉਹਦਾ ਉਹਦੀ ਤੇ ਪੰਜਾਬ ਨੂੰ ਕਿੱਡੀ ਦੇਣ ਸੀ। ਇਸ ਬੰਦੇ ਦੀ ਕੀ ਪੰਜਾਬ ਨੂੰ ਦੇਣ ਸੀ ਜਿਹੜਾ ਮਰ ਗਿਆ? ਇਹ ਆਪਣੇ ਆਪ ਨੂੰ ਖੁਦ ਨੂੰ ਕਹਿੰਦਾ ਕਿ ਮੈਂ ਮੋਹਾਲੀ ਦਾ ਡੀਐਸਪੀ, ਮੇਰੀ ਕੋਈ ਵਾਲ ਨਹੀਂ ਵੇਖ ਸਕਦਾ। ਤੇ ਮਾਵਾਂ ਨੇ ਪੁੱਤ ਪਰੇ ਤੋਂ ਪਰੇ ਜੰਮੇ ਆ, ਵੇਖ ਸਕਦੇ, ਸਾਰਾ ਕੁਝ ਕਰ ਸਕਦੇ ਆ। ਤੇ ਇਹ ਇਹਦਾ ਵਹਿਮ ਸੀ। ਬਾਕੀ ਰਹੀ ਗੱਲ ਮੂਸੇ ਵਾਲੇ ਦੇ ਚੱਕਰ ਵਿੱਚ ਜਿੰਨੇ ਕਿਸੇ ਨੇ ਪਾਣੀ ਦਾ ਗਲਾਸ ਵੀ ਪਿਆਇਆ ਨਾ, ਅਸੀਂ ਉਹ ਵੀ ਮਾਰਾਂਗੇ। ਪੈਂਤੀ ਮਾਰਨੇ ਆ, ਦੋ ਮਾਰਤੇ ਆ, ਤੇਤੀ ਰਹਿ ਗਏ ਜੇ ਤੇ ਆਪਾਂ ਮਾਰਨੇ ਆ। ਠੀਕ ਜੇ।
ਤੇ ਬਾਕੀ ਪੰਜਾਬ ਸਰਕਾਰ ਨੂੰ ਤੇ ਪੁਲਿਸ ਨੂੰ ਕਹਿਣਾ ਚਾਹੁੰਦੇ ਕਿ ਨਜਾਇਜ਼ ਨਾ ਕਰੋ, ਜੇ ਕਰਨਾ ਵਧੀਆ ਕੰਮ ਕਰੋ। ਤੁਹਾਡੀ ਠੀਕ ਆ, ਤੁਹਾਡੀ ਜੌਬ ਆ, ਤੁਸੀਂ ਡੱਕਣਾ ਵਾ ਕ੍ਰਾਈਮ, ਪਰ ਇਹ ਨਹੀਂ ਕਿ ਕੋਈ ਰਾਹਗੀਰ ਚੁੱਕ ਕੇ ਮਾਰ ਦੋ ਜਿਹਨੂੰ ਅਸੀਂ ਜਾਣਦੇ ਵੀ ਨਹੀਂ ਆ। ਫਿਰ ਸਾਡੇ 'ਚ ਤੇ ਪੁਲਿਸ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਬਾਕੀ ਮਾਨ ਸਾਹਿਬ ਨੂੰ ਪੁੱਛਿਆ ਜਾਵੇ ਕਿ ਜਦੋਂ ਮੂਸੇ ਵਾਲੇ ਦਾ ਤੁਹਾਡਾ ਡਾਕਟਰ ਸਿੰਗਲਾ ਨੇ, ਜਿਹੜਾ ਐਮਐਲਏ ਸਾਹਿਬ ਸੀ, ਉਹਦਾ ਪਾਸਪੋਰਟ ਨਹੀਂ ਸੀ ਬਣਨ ਦਿੱਤਾ ਇਲੈਕਸ਼ਨ ਤੋਂ ਬਾਅਦ, ਤੁਹਾਨੂੰ ਪਤਾ ਕਦੀ ਕਿਸੇ ਬੰਦੇ ਨੇ ਸੁਣਿਆ ਵਾ ਇਤਿਹਾਸ ਦੇ ਵਿੱਚ ਕਿ ਤਿੰਨ ਮਹੀਨੇ ਦਾ ਪਾਸਪੋਰਟ ਰੀਨਿਊ ਹੁੰਦਾ ਵਾ? ਉਹਨੂੰ ਦਸਾਂ ਮਿੰਟਾਂ ਦੇ ਵਿੱਚ ਦੋ ਪਾਸਪੋਰਟ ਦਿੱਤੇ ਗਏ ਮੂਸੇ ਵਾਲੇ ਨੂੰ। ਕਿਉਂ? ਕਿ ਉਹਨੂੰ ਮਰਵਾਉਣਾ ਸੀ, ਉਹਨੂੰ ਬਾਹਰ ਨਹੀਂ ਜਾਣ ਦੇਣਾ। ਬਸ ਉਹਨੂੰ ਪਹਿਲੋਂ ਪਾਸਪੋਰਟ ਦਿੱਤਾ ਦਸ ਮਿੰਟ ਪਹਿਲੋਂ ਇੱਕ ਸਾਲ ਦਾ ਰੀਨਿਊ ਕਰਕੇ। ਪਾਸਪੋਰਟ ਅਫਸਰ ਆਇਆ, ਫੇਰ ਪਾਸਪੋਰਟ ਫੜ ਲਿਆ, ਨਹੀਂ ਨਹੀਂ ਤੁਹਾਡਾ ਪਾਸਪੋਰਟ ਇਹ ਨਹੀਂ ਆ ਵਾ। ਤਿੰਨ ਮਹੀਨੇ ਦਾ ਪਾਸਪੋਰਟ ਰੀਨਿਊ ਕਰਕੇ ਦਿੱਤਾ। ਮੈਂ ਆਪਣੀ ਪਬਲਿਕ ਨੂੰ, ਆਪਣੀ ਜਨਤਾ ਨੂੰ ਪੁੱਛਣਾ ਚਾਹੁੰਦਾ, ਭੈਣ ਭਰਾਵਾਂ ਨੂੰ, ਅਜੇ ਤੱਕ ਕਦੀ ਤੁਸੀਂ ਸੁਣਿਆ ਕਿ ਤਿੰਨ ਮਹੀਨੇ ਦਾ ਪਾਸਪੋਰਟ ਰੀਨਿਊ ਹੋਇਆ ਹੋਵੇ? ਤੁਸੀਂ ਦੱਸੋ। ਫਿਰ ਉਹਨੂੰ ਮਰਾਉਣ ਦੀ ਸਾਜ਼ਿਸ਼ ਕਿ ਨਹੀਂ ਸਾਜ਼ਿਸ਼, ਇਹ ਦੱਸਿਆ ਜਾਵੇ ਮੈਨੂੰ ਕਿ ਮੈਂ ਹੀ ਕਿੱਥੇ ਗਲਤ ਵਾਂ। ਉਹ ਸਿਰਫ ਉਹਨੂੰ ਮਰਾਉਣਾ ਸੀ ਤੇ ਇਹਨਾਂ ਨੇ ਮਰਵਾਤਾ। ਆਹ ਸਕੀਮ ਜੇ ਸਾਰੀ। ਤੇ ਜੇਕਰ ਇਹਨਾਂ ਨੂੰ ਪਹਿਲੋਂ ਪਤਾ ਸੀ ਮੂਸੇ ਵਾਲੇ ਨੂੰ ਥ੍ਰੈਟ ਵਾ, ਇਲੈਕਸ਼ਨ ਤੋਂ ਜਿੱਤਣ ਤੋਂ ਪਹਿਲੋਂ ਥ੍ਰੈਟਾਂ ਦਾ ਪਤਾ ਸੀ, ਜਦੋਂ ਜਿੱਤ ਕੇ ਪਾਵਰ ਚ ਆ ਗਏ ਤੇ ਫਿਰ ਥ੍ਰੈਟਾਂ ਮੁੱਕ ਗਈਆਂ, ਫਿਰ ਨਹੀਂ ਉਹਨੂੰ ਕੋਈ ਥ੍ਰੈਟ। ਫਿਰ ਇਹਨਾਂ ਕੋਲ ਤੇ ਪਾਵਰ ਆ ਗਈ ਮਾਨ ਸਾਹਿਬ ਕੋਲ, ਫਿਰ ਇਹ ਦਿੰਦੇ ਉਹਨੂੰ ਸਿਕਿਉਰਿਟੀ ਵੱਧ ਦਿੰਦੇ ਸਗੋਂ, ਫਿਰ ਕਿਉਂ ਨਹੀਂ ਸਿਕਿਉਰਿਟੀ ਦਿੱਤੀ ਉਹਨੂੰ? ਤੇ ਬਾਕੀ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਕਿ ਜਿਹੜਿਆਂ ਵੀ ਬੰਦਿਆਂ ਨੇ ਇਹਨੂੰ ਜੱਗੂ ਨੂੰ ਕਬੱਡੀ 'ਚ ਵਾੜਿਆ ਵਾ, ਸਾਨੂੰ ਸਾਰਾ ਹੀ ਪਤਾ ਵਾ। ਉਹ ਕੋਈ ਵੀ ਕੋਈ ਕਿਤੇ ਵਹਿਮ 'ਚ ਨਾ ਰਹਿ ਜੇ ਕਿ ਸਾਨੂੰ ਪਤਾ ਨਹੀਂ ਕਬੱਡੀ 'ਚ ਇਹਨਾਂ ਨੂੰ ਵਾੜਨ ਵਾਲੇ ਕਿਹੜੇ ਆ। ਜਿਹੜੇ ਉਹ ਬੰਦੇ ਹੈਗੇ ਸਾਨੂੰ ਉਹਨਾਂ ਬਾਰੇ ਪਤਾ ਵਾ, ਉਹ ਵੀ ਤਿਆਰ ਰਹਿਣ, ਕੋਈ ਚੱਕਰ ਨਹੀਂ ਆ। ਨਾ ਅਸੀਂ ਆਪਣਾ ਕਬੱਡੀ ਤੇ ਕੋਈ ਜ਼ੋਰ ਰਹਿਣ ਦੇਣਾ, ਨਾ ਹੀ ਕਿਸੇ ਦਾ ਰਹਿਣ ਦੇਣਾ। ਕਬੱਡੀ ਮਾਂ ਖੇਡ ਕਬੱਡੀ ਉਦਾਂ ਹੀ ਚੱਲੂਗੀ ਜਿੱਦਾਂ ਪਹਿਲਾਂ ਚੱਲਦੀ ਸੀ। ਮੂਸੇ ਵਾਲੇ ਦੇ ਚੱਕਰ ਵਿੱਚ ਜਿੰਨੇ ਕਿਸੇ ਨੇ ਪਾਣੀ ਦਾ ਗਲਾਸ ਵੀ ਪਿਆ ਨਾ, ਅਸੀਂ ਉਹ ਵੀ ਮਾਰਾਂਗੇ। ਪੈਂਤੀ ਮਾਰਨੇ ਆ, ਦੋ ਮਾਰਤੇ ਆ, ਤੇਤੀ ਰਹਿ ਗਏ ਜੇ ਤੇ ਆਪਾਂ ਮਾਰਨੇ ਆ। ਕਿ ਰਾਣਾ ਬਲਾਚੌਰੀਆ ਨਜਾਇਜ਼ ਮਾਰਤਾ, ਉਹ ਕੋਈ ਨਜਾਇਜ਼ ਨਹੀਂ ਸੀ। ਉਹ ਜੱਗੂ ਤੇ ਲਾਰੈਂਸ ਦਾ ਪੂਰਾ ਕਾਲਾ ਕੰਮ ਸਾਂਭਦਾ ਸੀ ਤੇ ਪਲੇਅਰਾਂ ਤੇ ਦਬਾਅ ਰੱਖਦਾ ਸੀ, ਤੇ ਉਹਨੂੰ ਕਿਹਾ ਵੀ ਗਿਆ ਸੀ ਕਿ ਪਲੇਅਰਾਂ ਨੂੰ ਨਹੀਂ ਦਬਾਉਣਾ, ਨਾ ਕੁਛ ਕਰਨਾ, ਨਾ ਤੇ ਅਸੀਂ ਕਬੱਡੀ ਤੇ ਆਪਣਾ ਕੋਈ ਕੰਟਰੋਲ ਰੱਖਣਾ ਤੇ ਨਾ ਅਸੀਂ ਕਿਸੇ ਦਾ ਰਹਿਣ ਦੇਣਾ। ਤੇ ਫਿਰ ਮੂਸੇ ਵਾਲੇ ਦਾ ਕੀ ਕਸੂਰ ਸੀ? ਇਹਨਾਂ ਨੇ ਇੱਕ ਫੇਮ ਲੈਣ ਵਾਸਤੇ ਉਹਨੂੰ ਮਾਰਤਾ, ਐਡਾ ਵੱਡਾ ਬੰਦਾ ਮਾਰ ਕੇ ਸੁੱਟਤਾ। ਉਹਦਾ ਉਹਦੀ ਤੇ ਪੰਜਾਬ ਨੂੰ ਕਿੱਡੀ ਦੇਣ ਸੀ। ਇਸ ਬੰਦੇ ਦੀ ਕੀ ਪੰਜਾਬ ਨੂੰ ਦੇਣ ਸੀ ਜਿਹੜਾ ਮਰ ਗਿਆ? ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ, ਮੈਂ ਡੋਨੀ ਬੱਲ। ਆ ਜੋ ਕੱਲ ਮੁਹਾਲੀ ਪੁਲਿਸ ਨੇ ਸਾਡਾ ਇੱਕ ਸੱਜਣ ਦਿੱਲੀ ਏਅਰਪੋਰਟ ਤੋਂ ਚੁੱਕ ਕੇ ਉਹਨੂੰ ਲਿਆ ਕੇ ਰਾਹ 'ਚ ਉਹਦੇ ਗੋਲੀ ਮਾਰਤੀ, ਗਾਂਹ ਉਹਦੇ ਕੋਲੋਂ ਉਹਦਾ ਇੱਕ ਸੱਜਣ ਲੈ ਕੇ ਉਹਨੂੰ ਉਹਨੂੰ ਮਾਰਤਾ। ਇਹ ਬਹੁਤ ਹੀ ਜ਼ਿਆਦੀ ਗਲਤ ਗੱਲ ਜੇ। ਨਾ ਇਹਨਾਂ ਦੋਵਾਂ ਬੰਦਿਆਂ ਦਾ ਸਾਡੇ ਨਾਲ ਕੋਈ ਲੈਣ ਦੇਣ ਸੀ, ਨਾ ਕੋਈ ਗੱਲ ਸੀ। ਪੁਲਿਸ ਨੇ ਬਿਲਕੁਲ ਹੀ ਸਰਕਾਰ ਦੇ ਦਬਾਅ ਦੇ ਹੇਠ ਆ ਕੇ ਬਿਲਕੁਲ ਹੀ ਨਜਾਇਜ਼ ਬੰਦਾ ਮਾਰਤਾ ਕਿ ਜਿਹਨੂੰ ਅਸੀਂ ਕੱਲ ਪਤਾ ਲੱਗਾ ਸਾਨੂੰ ਉਹ ਨਾਂ ਦਾ, ਉਹ ਨਾਂ ਦਾ ਵੀ ਸਾਨੂੰ ਪਤਾ ਨਹੀਂ ਸੀ। ਠੀਕ ਜੇ। ਬਾਕੀ ਜਿਹੜਾ ਇਹਨਾਂ ਨੇ ਪ੍ਰੋਪੋਗੰਡਾ ਉਠਾਇਆ ਕਿ ਰਾਣਾ ਬਲਾਚੌਰੀਆ ਨਜਾਇਜ਼ ਮਾਰਤਾ, ਉਹ ਕੋਈ ਨਜਾਇਜ਼ ਨਹੀਂ ਸੀ। ਉਹ ਜੱਗੂ ਤੇ ਲਾਰੈਂਸ ਦਾ ਪੂਰਾ ਕਾਲਾ ਕੰਮ ਸਾਂਭਦਾ ਸੀ ਤੇ ਪਲੇਅਰਾਂ ਤੇ ਦਬਾਅ ਰੱਖਦਾ ਸੀ, ਕਲੱਬਾਂ ਵਾਲਿਆਂ ਨੂੰ ਡਰਾਉਂਦਾ ਧਮਕਾਉਂਦਾ ਸੀ, ਆਪਣੇ ਹਿੱਸੇ ਰੱਖਦਾ ਸੀ ਫੋਨ ਕਰਵਾ ਕਰਵਾ ਕੇ, ਤੇ ਇਹ ਚੋਂ ਕਾਹਦਾ ਉਹਨਾਂ ਨਜਾਇਜ਼ ਹੋ ਗਈ? ਤੇ ਉਹਨੂੰ ਕਿਹਾ ਵੀ ਗਿਆ ਸੀ ਕਿ ਪਲੇਅਰਾਂ ਨੂੰ ਨਹੀਂ ਦਬਾਉਣਾ, ਨਾ ਕੁਛ ਕਰਨਾ, ਨਾ ਤੇ ਅਸੀਂ ਕਬੱਡੀ ਤੇ ਆਪਣਾ ਕੋਈ ਕੰਟਰੋਲ ਰੱਖਣਾ ਤੇ ਨਾ ਅਸੀਂ ਕਿਸੇ ਦਾ ਰਹਿਣ ਦੇਣਾ। ਜੋ ਮਾਂ ਖੇਡ ਕਬੱਡੀ ਆ, ਜਿੱਦਾਂ ਪਹਿਲਾਂ ਚੱਲਦੀ ਸੀ ਉਦਾਂ ਚੱਲੇ, ਕਿਸੇ ਦਾ ਉੱਤੇ ਕੰਟਰੋਲ ਨਹੀਂ ਹੋਊਗਾ ਕੋਈ, ਠੀਕ ਜੇ? ਤੇ ਜੇ।